ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ। ਵੈਸੇ ਤਾਂ ਆਧੁਨਿਕ ਯੁੱਗ ਦੇ ਵਿੱਚ ਜਾਂ ਕਹਿ ਸਕਦੇ ਹਾਂ ਕਿ ਇਸ ਸਮੇਂ ਦੇ ਵਿੱਚ ਅਪਰਾਧੀ ਵੱਲੋਂ ਅਪਰਾਧ ਕਰਕੇ ਬਚ ਕੇ ਨਿਕਲਣਾ ਬੜਾ ਔਖਾ ਹੈ, ਕਿਉਂਕਿ ਪੁਲਿਸ ਦੇ ਕੋਲ ਤਰ੍ਹਾਂ ਤਰ੍ਹਾਂ ਦੇ ਆਧੁਨਿਕ ਤਕਨੀਕ ਇਹੋ ਜਿਹੀ ਆ ਚੁੱਕੀ ਹੈ ਕਿ ਅਪਰਾਧੀ ਦਾ ਬਚਣਾ ਬਹੁਤ ਹੀ ਔਖਾ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਜੇ ਪਿਛਲੇ ਕੁਝ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਲਗਭਗ ਸਾਰੇ ਮਾਮਲੇ ਟਰੈਕ ਕਰ ਲਏ ਗਏ, ਉਹ ਮਾਮਲੇ ਸੁਲਝਾ ਲਏ ਗਏ, ਪਰ ਲਗਭਗ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਟਰੱਕ ਡਰਾਈਵਰ ਦੀ ਹੱਤਿਆ ਨੂੰ ਲੈ ਕੇ, ਪਰ ਉਹ ਹੱਤਿਆ ਇੱਕ ਪਹੇਲੀ ਬਣਿਆ ਹੋਇਆ ਹੈ, ਇੱਕ ਸਸਪੈਂਸ ਬਣਿਆ ਹੋਇਆ ਹੈ ਕਿ ਆਖਰ ਉਸ ਟਰੱਕ ਡਰਾਈਵਰ ਦੀ ਹੱਤਿਆ ਕਿਸ ਨੇ ਕੀਤੀ ਸੀ, ਕਿਉਂ ਕੀਤੀ ਸੀ। ਕਿਉਂਕਿ ਸਾਲ ਬੀਤਣ ਦੇ ਬਾਵਜੂਦ ਵੀ ਇਹ ਕਿਹਾ ਜਾ ਸਕਦਾ ਹੈ ਕਿ ਪੁਲਿਸ ਦੇ ਕੋਲ ਆਰੋਪੀ ਨੂੰ ਫੜਨ ਦੇ ਲਈ ਜਾਂ ਕਿਸੇ ਦਾ ਕੋਈ ਸਬੂਤ ਨਹੀਂ ਆਇਆ। ਇਸ ਤਰ੍ਹਾਂ ਇਹ ਕੇਸ ਫਿਲਹਾਲ ਅਨਟਰੇਸ ਕਿਹਾ ਜਾ ਸਕਦਾ ਹੈ। ਦੋਸਤੋ, ਗੱਲ ਹੈ ਹਿਮਾਚਲ ਪ੍ਰਦੇਸ਼ ਨਿਵਾਸੀ ਸ਼ੰਭੂਨਾਥ ਟਰੱਕ ਡਰਾਈਵਰ, ਉਹ ਪਿਛਲੇ ਸਾਲ ਉੱਨੀ ਜੁਲਾਈ ਨੂੰ ਟਰੱਕ ਲੈ ਕੇ ਬੰਬੇ ਗਿਆ ਸੀ। ਉਸ ਤੋਂ ਬਾਅਦ ਉਹ ਬੰਬੇ ਤੋਂ ਵਾਪਸ ਆ ਰਿਹਾ ਸੀ। ਬੰਬੇ ਤੋਂ ਵਾਪਸ ਆ ਰਿਹਾ ਚੌਵੀ ਜੁਲਾਈ ਸਵੇਰੇ ਲਗਭਗ ਸੱਤ ਸਾਢੇ ਸੱਤ ਵਜੇ, ਜਦੋਂ ਉਹਦੇ ਪਿੱਛੇ ਆ ਰਹੇ ਟਰੱਕ ਡਰਾਈਵਰ ਸਾਥੀ ਨੇ ਦੇਖਿਆ ਕਿ ਟਰੱਕ ਪਿੰਡ ਜਮੀਤ ਦੇ ਗੜ੍ਹ ਦੇ ਨੇੜੇ ਖੜ੍ਹਾ ਹੈ, ਤੇ ਉਹਨਾਂ ਨੇ ਜਦੋਂ ਉੱਥੇ ਕੋਲ ਗਏ, ਦੇਖਿਆ ਕਿ ਸ਼ੰਭੂਨਾਥ ਟਰੱਕ ਦੇ ਵਿੱਚ ਨਹੀਂ ਸੀ। ਉਹਨਾਂ ਨੇ ਦੇਖਿਆ ਕਿ ਨਾਲ ਹੀ ਸ਼ੰਭੂਨਾਥ ਦੀ ਡੈੱਡ ਬੋਡੀ ਪਈ ਸੀ। ਕਿਹਾ ਜਾ ਸਕਦਾ ਉਹਦੀ ਹੱਤਿਆ ਕੀਤੀ ਜਾ ਚੁੱਕੀ ਸੀ ਤੇ ਉਹਦੇ ਸਿਰ ਦੇ ਵਿੱਚ ਚੋਟ ਦੇ ਨਿਸ਼ਾਨ ਸਨ। ਦੋਸਤੋ, ਸ਼ੰਭੂਨਾਥ ਦਾ ਪਰਿਵਾਰ ਵੀ ਪਹੁੰਚਿਆ, ਪੁਲਿਸ ਵੀ ਪਹੁੰਚੀ। ਪੁਲਿਸ ਨੇ ਸ਼ੰਭੂਨਾਥ ਦੇ ਬੇਟੇ ਦੀ ਸ਼ਿਕਾਇਤ ਤੇ ਅਗਿਆਤ ਆਰੋਪੀ ਆਰੋਪੀਆਂ ਦੇ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰਨ ਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੋਸਤੋ, ਇਹ ਦੱਸਿਆ ਜਾਂਦਾ ਸੀ ਜਦੋਂ ਮਾਮਲਾ ਸਾਹਮਣੇ ਆਇਆ ਕਿ ਜਮੀਤਗੜ੍ਹ ਤੋਂ ਪਹਿਲੇ ਰਾਤ ਨੂੰ ਲਗਭਗ ਇੱਕ ਵਜੇ ਦੇ ਕਰੀਬ ਸ਼ੰਭੂਨਾਥ ਨੇ ਪਿੰਡ ਬਲਾਣਾ ਦੇ ਵਿੱਚ ਜਿਹੜਾ ਢਾਬਾ ਹੈ ਉੱਥੇ ਰੋਟੀ ਖਾਧੀ ਸੀ। ਜਦੋਂ ਰੋਟੀ ਖਾਧੀ ਤੇ ਉਹਦੇ ਨਾਲ ਇੱਕ ਅਗਿਆਤ ਵਿਅਕਤੀ ਵੀ ਸੀ। ਜਦੋਂ ਇਹ ਸ਼ੰਕਾ ਹੋਈ, ਉਸ ਤੋਂ ਬਾਅਦ ਇਹ ਸ਼ੰਕਾ ਪ੍ਰਗਟ ਕੀਤੀ ਜਾਣ ਲੱਗੀ ਕਿ ਉਸ ਅਗਿਆਤ ਵਿਅਕਤੀ ਨੇ ਹੀ ਸ਼ੰਭੂਨਾਥ ਦੀ ਹੱਤਿਆ ਕੀਤੀ ਹੈ। ਦੋਸਤੋ, ਉਸ ਤੋਂ ਬਾਅਦ ਲੱਗਦਾ ਸੀ ਕਿ ਜਿਹੜਾ ਹਥਿਆਰ ਹੈ ਜਲਦੀ ਪੁਲਿਸ ਦੀ ਪਕੜ ਵਿੱਚ ਆ ਜਾਵੇਗਾ, ਪਰ ਲਗਭਗ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਉਹ ਆਰੋਪੀ ਪੁਲਿਸ ਦੀ ਪਕੜ ਤੋਂ ਬਾਹਰ ਹੈ, ਜਾਂ ਕਹਿ ਸਕਦੇ ਹਾਂ ਕਿ ਇਹ ਸ਼ੰਭੂਨਾਥ ਦੀ ਮਰਡਰ ਵਾਲਾ ਕੇਸ ਅਨਟਰੇਸ ਹੈ।
ਤਾਂ ਇਸ ਤੋਂ ਇਹ ਜਿਹੜਾ ਮਾਮਲਾ ਹੈ, ਹੱਤਿਆ ਦਾ ਮਾਮਲਾ, ਇਹ ਸਸਪੈਂਸ ਬਣਿਆ ਹੋਇਆ ਹੈ, ਪਹੇਲੀ ਬਣਿਆ ਹੋਇਆ ਹੈ। ਪਰ ਜੇ ਪਿਛਲੇ ਰਿਕਾਰਡ ਦੀ ਗੱਲ ਕੀਤੀ ਕੀਤੀ ਜਾਵੇ ਤਾਂ ਲੱਗਦਾ ਹੈ ਕਿਤੇ ਨਾ ਕਿਤੇ ਜਿਹੜਾ ਆਰੋਪੀ ਹੁੰਦਾ, ਹਤਿਆਰਾ ਹੁੰਦਾ, ਉਹ ਕਿਤੇ ਨਾ ਕਿਤੇ ਗਲਤੀ ਜ਼ਰੂਰ ਕਰ ਬੈਠਦਾ ਤੇ ਉਹਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਆਉਣਾ ਪੈਂਦਾ, ਜਾਂ ਕਹਿ ਸਕਦੇ ਹਾਂ ਕਿ ਉਹਨੂੰ ਸਲਾਖਾਂ ਪਿੱਛੇ ਜਾਣਾ ਪੈਂਦਾ। ਦੋਸਤੋ, ਪਿਛਲੇ ਦਿਨੀ ਇਸ ਬੰਦ ਨੂੰ ਇਸ ਮਾਮਲੇ ਨੂੰ ਲੈ ਕੇ ਘਨੌਰ ਦੇ ਡੀਐਸਪੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਲੱਗੀ ਹੋਈ ਹੈ, ਲੱਗਦਾ ਹੈ ਕਿ ਇਹ ਮਾਮਲਾ ਵੀ ਸੁਲਝ ਜਾਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।